ਕਨਸੈਪਟ ਨੂੰ ਹੀ ਦੁਨੀਆ ਦੇ ਅੰਦਰ ਬਦਲ ਦਿੱਤਾ। ਵੇਖੋ, ਸਨਾਤਨ ਮਤ ਦੇ ਅੰਦਰ ਵੇਦ, ਉਪਨਿਸ਼ਦ, ਸਿਮਰਤੀਆਂ, ਸ਼ਾਸਤਰ, ਕਿੰਨੇ ਗ੍ਰੰਥ ਨੇ। ਇਹਨਾਂ ਸਾਰਿਆਂ ਦੀ ਗਿਣਤੀ ਮੋਟੀ-ਮੋਟੀ ਜਿਹੜੀ 108 ਬਣਦੀ ਹੈ। ਇਹ ਜਿਹੜਾ Bharam Gyani 108 ਹੈ ਨਾ, ਇਹ ਇੱਥੋਂ ਹੀ ਸ਼ਬਦ ਨਿਕਲਿਆ ਹੋਇਆ। Bharam Gyani 108, 108 ਉਹਨੂੰ ਕਿਹਾ ਜਾਂਦਾ ਹੈ ਜਿਹਨੂੰ ਇਹਨਾਂ 108 ਗ੍ਰੰਥਾਂ ਦੀ ਸਮਝ ਹੈ, ਜਿਹਨੇ ਆਪਣੇ ਜੀਵਨ ਵਿੱਚ ਇਹ ਗ੍ਰੰਥ ਪੜ੍ਹੇ ਨੇ। ਹੁਣ ਸਤਿਗੁਰੂ ਜੀ ਨੇ ਜਿਹੜੇ ਸ਼ਬਦ ਬਚਨ ਕਹੇ ਨੇ ਸ਼ਬਦ ਵਿੱਚ, ਹੁਣ ਸੰਸਾਰ ਦੇ ਅੰਦਰ ਅਸੀਂ ਇੱਕ ਬੜੀ ਸੌਖੀ ਖੇਡ ਬਣਾ ਲਈ ਵੀ ਕਿਸੇ ਤਰੀਕੇ ਦੇ ਨਾਲ ਇਹਨਾਂ ਗ੍ਰੰਥਾਂ ਨੂੰ ਪੜ੍ਹਨਾ ਬੜਾ ਔਖਾ ਹੈ, ਫਿਰ ਜੇ ਇਹਨਾਂ ਨੂੰ ਪੜ੍ਹ ਲਈਏ, ਇਹਨਾਂ ਨੂੰ ਮੰਨਣਾ ਬੜਾ ਔਖਾ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਹੈ, ਸੁਣਨਾ ਪੈਣਾ ਤੈਨੂੰ। ਫਿਰ ਪਾਤਸ਼ਾਹ ਕਹਿੰਦੇ ਨੇ ਮੰਨਣਾ ਪੈਣਾ ਤੈਨੂੰ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਫਿਰ ਪਾਤਸ਼ਾਹ ਕਹਿੰਦੇ ਨੇ ਤੈਨੂੰ ਮਨ ਵਿੱਚ ਪ੍ਰੇਮ ਵੀ ਬਣਾਉਣਾ ਪੈਣਾ ਹੈ। ਇਹ ਬੱਧਾ ਚੱਟੀ ਵਾਲਾ ਕੰਮ ਨਹੀਂ ਹੈ ਵੀ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇਹ ਨਹੀਂ ਹੈ ਵੀ ਆਈ ਹੈ ਮੇਰੇ ਤੇ ਤੇ ਮੈਂ ਮੰਨ ਲਵਾਂ, ਕਿਉਂਕਿ ਹੁਣ ਮੇਰੇ ਕੋਲ ਦੂਜਾ ਰਾਹ ਹੀ ਕੋਈ ਨਹੀਂ। ਨਹੀਂ, ਇਹ ਉਹ ਰਸਤਾ ਹੈ, ਇਹ ਉਹ ਸੌਦਾ ਹੈ ਜਿੱਥੇ ਪ੍ਰੇਮ, ਪਿਆਰ, ਜਦੋਂ ਬੰਦੇ ਦੀ ਕਿਸੇ ਨਾਲ ਸੰਸਾਰ ਦੇ ਅੰਦਰ ਪਿਆਰ ਇੱਕ ਸਾਂਝ ਹੁੰਦੀ ਹੈ ਨਾ, ਤੇ ਉੱਥੇ ਚੀਜ਼ਾਂ ਇਹ ਵਿਚਾਰ ਨਹੀਂ ਰੱਖਦੀਆਂ ਵੀ ਇਹ ਬੰਦਾ ਇਹ ਮੇਰੇ ਲਈ ਕਰ ਕੀ ਰਿਹਾ ਹੈ। ਉੱਥੇ ਵਿਚਾਰ ਹੁੰਦੀ ਹੈ ਵੀ ਨਹੀਂ, ਮੇਰੀ ਇਹਦੇ ਨਾਲ ਵਿਹਾਰਿਕ ਸਾਂਝ ਨਹੀਂ ਹੈ, ਪਿਆਰਕ ਸਾਂਝ ਹੈ। ਉਹ ਆਪਣਾ ਸਭ ਕੁਝ ਕੁਰਬਾਨ ਕਰਨ ਨੂੰ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਜਦੋਂ ਰੱਬ ਨਾਲ ਸਾਂਝ ਬਣਾਣੀ ਹੈ ਤੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਹੁਣ ਉੱਥੇ ਮੰਨਣ ਦੀ ਵਿਚਾਰ, ਬੰਦੇ ਨੇ ਆਖਿਆ ਮੰਨਣਾ ਤੇ ਬੜਾ ਔਖਾ ਹੈ। ਪਹਿਲੀ ਗੱਲ ਤੇ ਸੁਣਨਾ, ਪੜ੍ਹਨਾ ਔਖਾ ਹੈ, ਫਿਰ ਮੰਨਣਾ ਬੜਾ ਔਖਾ।